ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤ ਜੀ, ਤੁਹਾਡੇ ਨਾਲ Sant Maskeen Ji ਦੇ ਇਹ ਬਚਨ ਸਾਂਝੇ ਕਰੀਏ। ਅੱਜ ਦੀ ਵੀਡੀਓ ਦਾ ਜੋ ਟੌਪਿਕ ਹੈ ਉਹ ਹੈ ਅਰਦਾਸ। ਕੁਝ ਵਸਤੂਆਂ ਯਤਨ ਨਾਲ, ਮਿਹਨਤ ਨਾਲ ਮਿਲਦੀਆਂ ਹਨ। ਨਾ ਮਿਹਨਤ ਕਰੀਏ ਤਾਂ ਨਹੀਂ ਮਿਲਦੀਆਂ। ਮਿਹਨਤ ਨਾਲ ਜੋ ਮਿਲਦਾ ਹੈ ਉਸ ਦੀ ਸੀਮਾ ਹੈ। Parmatma ਅਸੀਮ ਹੈ। ਅਗਰ ਉਹ ਵੀ ਮਿਹਨਤ ਨਾਲ ਮਿਲੇ ਤਾਂ Parmatma ਦੀ ਸੀਮਾ ਹੋ ਗਈ ਅਤੇ Parmatma ਨਾਲੋਂ ਸਾਡੀ ਮਿਹਨਤ ਵੱਡੀ ਹੋਵੇਗੀ, Parmatma ਛੋਟਾ ਹੋ ਜਾਵੇਗਾ। ਮਿਹਨਤ Parmatma ਦਾ ਮੁੱਲ ਹੋਵੇਗੀ। ਜਿਸ ਦਾ ਮੁੱਲ ਹੈ ਫਿਰ ਉਹ ਅਮੁੱਲ ਨਹੀਂ ਹੋ ਸਕਦਾ। ਇਸ ਦਾ ਇਹ ਵੀ ਮਤਲਬ ਨਹੀਂ ਕਿ ਮਿਹਨਤ ਦੀ ਲੋੜ ਹੀ ਨਹੀਂ, ਮਿਹਨਤ ਤਾਂ ਕਰਨੀ ਪਏਗੀ। ਨਾਮ ਜਪਣ ਵਾਸਤੇ ਨਾਮ ਅਭਿਆਸੀ ਵੱਡੀ ਘਾਲਣਾ ਘਾਲਦੇ ਹਨ। ਨਾਮ ਜਪਣ ਤੋਂ ਵੱਡੀ ਹੋਰ ਕੋਈ ਘਾਲਣਾ ਨਹੀਂ ਹੋ ਸਕਦੀ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਪਰ ਮੁਸ਼ੱਕਤ ਕਰਕੇ, ਘਾਲਣਾ ਘਾਲ ਕੇ ਸਿਰਫ ਇਤਨਾ ਪਤਾ ਚੱਲਦਾ ਕਿ ਉਹ ਸਿਰਫ ਘਾਲਣਾ ਨਾਲ ਨਹੀਂ ਮਿਲਦਾ। ਇਸ ਦਾ ਬੋਧ ਘਾਲਣਾ ਘਾਲ ਕੇ, ਮਿਹਨਤ ਕਰਕੇ ਪਤਾ ਚੱਲਦਾ। ਘਾਲ ਨਾ ਮਿਲਿਓ, ਸੇਵ ਨਾ ਮਿਲਿਓ, ਮਿਲਿਓ ਆਏ ਅਚਿੰਤਾ। Parmatma ਪ੍ਰਸਾਦ ਨਾਲ ਮਿਲਦਾ, ਬਖਸ਼ਿਸ਼ ਨਾਲ ਮਿਲਦਾ। ਬਖਸ਼ਿਸ਼ ਲਈ ਤਾਂ ਕੇਵਲ ਅਰਦਾਸ ਹੀ ਕੀਤੀ ਜਾ ਸਕਦੀ ਹੈ। ਵਾਸ਼ਨਾ ਕਰਕੇ ਜਗਤ ਨਾਲ ਸੰਬੰਧ ਜੁੜਦਾ, Parmatma ਕਰਕੇ, ਪ੍ਰਾਰਥਨਾ ਕਰਕੇ ਜਗਤ ਦੇ ਕਰਤੇ ਨਾਲ ਸੰਬੰਧ ਜੁੜਦਾ। ਜਿਤਨੀ ਪ੍ਰਬਲ ਵਾਸ਼ਨਾ ਹੋਵੇਗੀ ਉਤਨੀ ਮਨੁੱਖ ਘਾਲਣਾ ਘਾਲਦਾ ਹੈ ਅਤੇ ਜਿਤਨੀ ਮਿਹਨਤ ਕਰਦਾ ਉਤਨਾ ਸੰਸਾਰ ਵਿੱਚ ਉੱਨਤ ਹੋ ਜਾਂਦਾ, ਅਗਾਂਹ ਵੱਧ ਜਾਂਦਾ। ਜੋ ਮਾਰਗ ਸੰਸਾਰ ਵਿੱਚ ਬੁਲੰਦੀਆਂ 'ਤੇ ਲੈ ਜਾਂਦਾ, ਉਹੀ ਪਰਮਾਰਥ ਵਿੱਚ ਢਹਿੰਦੀ ਕਲਾ ਦਾ ਕਾਰਨ ਬਣਦਾ। ਜਗਤ ਵਿੱਚ ਝੂਠਾ ਅਗਾਂਹ ਵੱਧ ਜਾਂਦਾ, ਬੇਈਮਾਨ ਕਾਫੀ ਵਿਕਾਸ ਕਰ ਲੈਂਦਾ, ਪਰ ਧਾਰਮਿਕ ਦੁਨੀਆ ਵਿੱਚ ਇਸੇ ਝੂਠ ਦੇ ਆਸਰੇ ਮਿਲੇ ਵਿਕਾਸ ਕਰਕੇ ਪਛੜ ਜਾਂਦਾ। ਅਰਦਾਸ ਦਾ ਅੰਦਰ ਜਨਮ ਹੋ ਸਕੇ, ਪ੍ਰਾਰਥਨਾ ਪ੍ਰਾਣਾਂ ਵਿੱਚੋਂ ਨਿਕਲ ਸਕੇ। ਧਾਰਮਿਕ ਘਾਲਣਾ ਸਿਰਫ ਇਸੇ ਵਾਸਤੇ ਹੈ। ਜਪ ਕਰਨਾ, ਤਪ ਕਰਨਾ, ਸੇਵਾ ਕਰਨੀ, ਦਾਨ ਪੁੰਨ ਕਰਨਾ, ਨਿਤਨੇਮ ਇਤਿਆਦਿਕ ਸਿਰਫ ਅਰਦਾਸ ਪੈਦਾ ਕਰਨ ਵਾਸਤੇ ਹਨ। ਅਰਦਾਸ ਦੇ ਫੁੱਲ ਵਿੱਚੋਂ Parmatma ਦਾ ਫਲ ਨਿਕਲਦਾ ਹੈ। ਕਈ ਆਪਣੀ ਘਾਲਣਾ ਦੇ ਬੀਜ ਨੂੰ ਹੀ ਸਭ ਕੁਝ ਸਮਝ ਲੈਂਦੇ ਨੇ ਅਤੇ ਇੰਜ ਇਹਨਾਂ ਦਾ ਘਾਲਣਾ ਰੂਪੀ ਬੀਜ ਨਿਸਫਲ ਚਲਾ ਜਾਂਦਾ ਹੈ। ਬੀਜ ਨੂੰ ਅਨੁਕੂਲ ਧਰਤੀ ਮਿਲੇ, ਪਾਣੀ ਖਾਦ ਮਿਲੇ, ਦੇਖ ਰੇਖ ਹੋਵੇ ਤਾਂ ਪ੍ਰਫੁੱਲਤ ਹੋਵੇਗਾ। ਮਿਹਨਤ ਦੇ ਬੀਜ ਨੂੰ ਹੀ ਸਿਰਫ ਹਥੇਲੀ 'ਤੇ ਰੱਖੀ ਫਿਰਨਾ, ਇਹ ਬੀਜ ਨੂੰ ਅਜਾਈਂ ਗਵਾਉਣਾ। ਅੱਜ ਬ੍ਰਹਮ ਗਿਆਨੀ ਭਗਤਾਂ ਨੇ ਇਹੀ ਆਖਿਆ, ਸਾਨੂੰ ਅਕਾਲ ਪੁਰਖ ਮਿਲਿਆ ਹੈ ਪਰ ਉਸ ਦੀ ਬਖਸ਼ਿਸ਼ ਹੈ, ਉਹ ਆਪਣੀ ਕਿਰਪਾ ਕਰਕੇ, ਪ੍ਰਸਾਦ ਕਰਕੇ ਮਿਲਿਆ, ਪਰ ਇੰਨਾ ਘਾਲਣਾ ਕਠਿਨ ਘਾਲੀਐ। ਗੁਰੂ ਘਰ ਵਿੱਚ ਕੀਰਤਨ, ਕਥਾ, ਨਿਤਨੇਮ ਪਿੱਛੋਂ ਅਰਦਾਸ ਲਾਜ਼ਮੀ ਹੈ। ਕੀਰਤਨ ਨਿਤਨੇਮ ਦੀ ਸ਼ਾਖਾ ਵਿੱਚੋਂ ਅਰਦਾਸ ਦਾ ਫੁੱਲ ਨਿਕਲਦਾ ਅਤੇ ਅਰਦਾਸ ਅਖੀਰ ਵਿੱਚ ਹੈ।
ਅਰਦਾਸ ਦਾ ਮਤਲਬ ਹੈ, ਹੇ ਅਕਾਲ ਪੁਰਖ, ਅਸੀਂ ਜੋ ਕਰ ਸਕਦੇ ਸੀ ਕੀਤਾ, ਹੁਣ ਤੂੰ ਆਪਣੀ ਮਿਹਰ ਕਰ, ਆਪਣੀ ਰਹਿਮਤ ਕਰ। ਸਾਡੇ ਕੋਲ ਐਸਾ ਕੁਛ ਵੀ ਨਹੀਂ ਹੈ ਜੋ ਤੇਰਾ ਮੁੱਲ ਪਾ ਸਕੀਏ। ਵੱਡੀਆਂ ਵੱਡੀਆਂ ਘਾਲਣਾਂ ਘਾਲਣ ਵਾਲੇ ਹੱਥ ਜੋੜ ਕੇ ਇਹੀ ਅਰਦਾਸ ਕਰ ਰਹੇ ਹੁੰਦੇ ਨੇ। ਅਸੀਂ ਉਸ ਅਵਿਨਾਸ਼ੀ ਸ਼ਕਤੀ ਦੇ ਹੁਕਮ ਨਹੀਂ ਕਰ ਸਕਦੇ, ਮੁੱਲ ਨਹੀਂ ਪਾ ਸਕਦੇ। ਜੇ ਮੁੱਲ ਪਾ ਦਿੱਤਾ, ਉਹ ਤਾਂ ਸਾਡੀ ਪਕੜ ਵਿੱਚ ਆ ਗਿਆ, ਅਤੇ ਜੋ ਪਕੜ ਵਿੱਚ ਆ ਗਿਆ ਉਸ ਨੂੰ ਪੂਜਣ ਦੀ ਕੀ ਲੋੜ ਹੈ? ਪੂਜਾ ਤਾਂ ਅਸੀਮ ਦੀ ਹੁੰਦੀ ਹੈ ਅਤੇ ਅਸੀਮ 'ਤੇ ਹੁਕਮ ਨਹੀਂ ਕੀਤਾ ਜਾ ਸਕਦਾ। ਨਾਨਕ ਹੁਕਮ ਨਾ ਚੱਲਈ ਨਾਲ ਖਸਮ ਚੱਲੈ ਅਰਦਾਸ। ਕੀਤਾ ਹੋਇਆ ਜਪ ਤਪ ਅਗਰ ਅਰਦਾਸ ਤੱਕ ਨਹੀਂ ਅੱਪੜਿਆ ਤਾਂ ਸਭ ਵਿਅਰਥ ਚਲਾ ਗਿਆ। ਪਰ ਇਸ ਕੀਤੇ ਹੋਏ ਜਪ ਤਪ ਤੋਂ ਜਦ ਅਰਦਾਸ ਦਾ ਜਨਮ ਹੁੰਦਾ ਹੈ ਤਾਂ ਉਹ ਅਰਦਾਸ ਕਤਈ ਵਿਅਰਥ ਨਹੀਂ ਜਾਂਦੀ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਅਰਦਾਸ ਜਦ ਪ੍ਰਾਣਾਂ ਵਿੱਚੋਂ ਨਿਕਲੇ, ਰੋਮ ਰੋਮ ਪ੍ਰਾਰਥਨਾ ਵਿੱਚ ਜੁਟ ਜਾਏ, ਤਾਂ ਐਸੀ ਪ੍ਰਾਰਥਨਾ ਵਿੱਚੋਂ Parmatma ਮਿਲਦਾ ਹੈ। ਅਰਦਾਸ ਖੜ੍ਹੇ ਹੋ ਕੇ ਕਰਨੀ ਹੈ, ਹੱਥ ਜੁੜ ਜਾਣ, ਦੀਨ ਭਾਵ ਅੰਦਰ ਪੈਦਾ ਹੋਵੇ ਤਾਂ ਐਸੀ ਅਰਦਾਸ ਕਬੂਲ ਹੋ ਜਾਂਦੀ ਹੈ। ਆਪੇ ਜਾਣੈ ਕਰੇ ਆਪ, ਆਪੇ ਆਣੈ ਰਾਸ, ਤਿਸੈ ਅੱਗੈ ਨਾਨਕਾ ਖਲੇ ਕੀਜੈ ਅਰਦਾਸ। ਦੋਇ ਕਰ ਜੋੜ ਕਰੋ ਅਰਦਾਸ, ਤੁਧ ਭਾਵੈ ਤਾ ਆਣਹਿ ਰਾਸ। ਜਿੱਥੇ ਮਨੁੱਖ ਆਪਣੇ ਆਪ ਨੂੰ ਪੂਰਨ ਤੌਰ 'ਤੇ ਅਸਹਾਈ, ਮਜਬੂਰ ਪਾਉਂਦਾ ਹੈ, ਕੋਈ ਵੱਸ ਨਹੀਂ ਚੱਲਦਾ, ਜੋ ਕੁਛ ਕੀਤਾ ਹੈ ਉਸ ਦਾ ਕੋਈ ਮੁੱਲ ਨਹੀਂ ਦਿਖਾਈ ਦਿੰਦਾ, ਤਾਂ ਐਸੀ ਹਾਲਤ ਵਿੱਚ ਅਰਦਾਸ ਜਨਮ ਲੈਂਦੀ ਹੈ। ਪ੍ਰਯਤਨ ਨਾਲ ਸੰਸਾਰ ਮਿਲਦਾ ਹੈ, ਪਰ ਪ੍ਰਸਾਦ ਨਾਲ, ਬਖਸ਼ਿਸ਼ ਨਾਲ ਹੀ ਕਰਤਾਰ ਮਿਲਦਾ ਹੈ ਅਤੇ ਬਖਸ਼ਿਸ਼ ਅਰਦਾਸੀਏ 'ਤੇ ਹੁੰਦੀ ਹੈ। ਅਰਦਾਸ ਵਿੱਚ ਅਗਰ ਸੰਸਾਰ ਦੀ ਮੰਗ ਹੈ ਤਾਂ ਉਹ ਵੀ ਅਰਦਾਸ ਨਹੀਂ ਹੈ। ਅਰਦਾਸ ਵਿੱਚ ਧੰਨਵਾਦ ਚਾਹੀਦਾ ਹੈ। ਧੰਨਵਾਦੀ ਹਿਰਦਾ ਅਰਦਾਸ ਕਰ ਸਕਦਾ ਹੈ। ਗਿਲਿਆਂ ਨਾਲ ਜੋ ਭਰਿਆ ਹੈ, ਉਸਦੇ ਪ੍ਰਾਣਾਂ ਵਿੱਚੋਂ ਅਰਦਾਸ ਨਹੀਂ ਨਿਕਲ ਸਕਦੀ। ਹੇ ਅਕਾਲ ਪੁਰਖ, ਤੂੰ ਮਨੁੱਖਾ ਜਨਮ ਦਿੱਤਾ, ਜੀਵਨ ਬਤੀਤ ਕਰਨ ਦੇ ਵਸੀਲੇ ਦਿੱਤੇ, ਸਤਸੰਗ ਦਿੱਤਾ, ਮਾਂ ਬਾਪ ਦਿੱਤੇ, ਪਵਨ ਪਾਣੀ ਦਿੱਤਾ, ਸੂਰਜ ਦੀ ਅਗੰਮੀ ਰੋਸ਼ਨੀ ਦਿੱਤੀ। ਮੈਂ ਤਾਂ ਤੁੱਛ ਹਾਂ, ਯੋਗਤਾ ਮੇਰੀ ਕੁਛ ਵੀ ਨਹੀਂ। ਤੂੰ ਮਿਹਰਬਾਨ ਹੈ, ਬਹੁਤ ਬਖਸ਼ਿੰਦ ਹੈ। ਇਹ ਸਭ ਕੁਛ ਤੇਰੀ ਬਖਸ਼ਿਸ਼ ਹੈ। ਇਹ ਸ਼ੁਕਰਾਨਾ ਭਾਵ ਬਣਿਆ ਰਹੇ। ਅਕਾਲ ਪੁਰਖ ਐਸੀ ਬੁੱਧ ਦੇਵੋ ਆਦਿਕ। ਇਸ ਤਰ੍ਹਾਂ ਦੀ ਅਰਦਾਸ ਹੁੰਦੀ ਹੈ। ਜਦ ਇਸ ਢੰਗ ਨਾਲ ਧੰਨਵਾਦ ਦਾ ਭਾਵ ਅੰਦਰੋਂ ਉਪਜਦਾ ਹੈ ਤਾਂ ਅਰਦਾਸ ਕਬੂਲ ਹੋ ਜਾਂਦੀ ਹੈ ਅਤੇ ਅਰਦਾਸ ਦੇ ਇਸ ਫੁੱਲ ਵਿੱਚੋਂ ਮਿਲਾਪ ਦਾ ਫਲ ਨਿਕਲ ਆਉਂਦਾ ਹੈ। ਜੀਵਨ ਧੰਨ ਧੰਨ ਹੋ ਜਾਂਦਾ ਹੈ। ਸ਼ੁਕਰਾਨੇ ਦਾ ਭਾਵ ਅਤੇ ਪਰਉਪਕਾਰੀ ਬਿਰਤੀ ਰੱਖਣ ਵਾਲੇ ਜਦ ਵੀ ਅਰਦਾਸ ਕਰਦੇ ਹਨ, ਅਕਾਲ ਪੁਰਖ ਸੁਣਦਾ ਹੈ ਅਤੇ ਆਪਣੀ ਨੇੜ ਬਖਸ਼ਦਾ ਹੈ। ਸਤ ਸੰਤੋਖ ਹੋਵੈ ਅਰਦਾਸ, ਤਾ ਸੁਣ ਸਦ ਬਹਾਲੇ ਪਾਸ।